ਜੇ ਸਾਡਾ ਰਾਜ ਹੁੰਦਾ ਨਾ ਤੇ ਆ ਬੀਬੀਐਮਬੀ ਵਾਲੇ ਮੂਦਦੇ ਫਿਰਦੇ ਤੇ ਉਹ ਆਪਣੇ ਆਪ ਹੀ ਉਹਨਾਂ ਨੇ ਮੈਨੇਜ ਕਰਨਾ ਸੀ ਸਾਰਾ ਵੀ ਭਾਈ ਅਗਲੇ ਪਾਸੇ ਇੰਨਾ ਨੁਕਸਾਨ ਹੋ ਜਾਊਗਾ। ਪਹਿਲਾਂ ਇਹਨਾਂ ਨੇ ਪੰਗਾ ਪਾ ਛੱਡਿਆ ਵੀ ਅਸੀਂ ਪਾਕਿਸਤਾਨ ਨੂੰ ਪਾਣੀ ਨਹੀਂ ਛੱਡਣਾ। ਪਾਕਿਸਤਾਨ ਹੁਣ ਪਾਕਿਸਤਾਨ ਨੂੰ ਪਾਣੀ ਰੋਕ ਲਿਆ, ਹੁਣ ਰੋਕ ਲੈਂਦੇ ਉੱਥੇ ਹਰੀਕੇ ਜਾਂ ਪਿੱਛੇ ਜੇ ਕਿਤੇ ਜਾ ਕੇ ਉਹ ਬੰਨ੍ਹ ਬਣਾ ਲੈਂਦੇ ਹੋ, ਉੱਥੇ ਪਰਾਂ ਨੂੰ ਲੈ ਜਾਓ ਪਾਣੀ। ਬੰਦਾ ਪੁੱਛੇ, ਜਦੋਂ ਪੰਜਾਬ ਨੂੰ ਲੋੜ ਆ ਪਾਣੀ ਦੀ, ਉਦੋਂ ਤੁਸੀਂ ਪੰਜਾਬ ਨੂੰ ਪਾਣੀ ਦੇਣਾ ਨਹੀਂ ਆ, ਤੇ ਹੁਣ ਜਦੋਂ ਮੰਨ ਲਓ ਡੋਬਣਾ ਹੁੰਦਾ ਉਦੋਂ ਪੰਜਾਬ ਨੂੰ ਪਾਣੀ ਛੱਡ ਦਿੰਦੇ ਜੇ। ਦਿਮਾਗ ਹਿੱਲਿਆ ਸਰਕਾਰਾਂ ਦਾ ਨਾ। ਪੰਜਾਬ ਸਰਕਾਰ ਤੇ ਅਸਲੋਂ ਹੱਥ ਟੋਕਾ ਬਣ ਗਈ ਦਿੱਲੀ ਦਾ, ਉਸ ਦੇ ਪੱਲੇ ਹੀ ਕੱਖ ਨਹੀਂ ਆ, ਸਿਰਫ ਇਸ਼ਤਿਹਾਰ ਲਾਉਣੇ ਆ ਤੇ ਝੂਠ ਬੋਲਣਾ ਵਾ, ਸ਼ਰਾਬ ਪੀਣੀ ਆ, ਹੋਰ ਕੁਛ ਕੰਮ ਨਹੀਂ ਹੈਗਾ। ਜਿਹੜੇ ਕੋਈ ਮੰਨ ਲਓ ਚੰਗਾ ਇੱਥੇ ਕੰਮ ਕਰਦਾ ਵਾ, ਉਹਨਾਂ ਬੰਦਿਆਂ ਨੂੰ ਜੇਲ੍ਹਾਂ 'ਚ ਡੱਕ ਦਿੰਦੇ ਆ। ਇਹ ਸੋਚੀ ਸਮਝੀ ਚਾਲ ਦੇ ਤਹਿਤ ਪਾਣੀ ਛੱਡਿਆ ਜਾਂਦਾ, ਪੰਜਾਬ ਨੂੰ ਡੋਬਿਆ ਜਾਂਦਾ। ਅਸੀਂ ਕਹਿੰਦੇ ਆ ਵੀ ਪੰਜਾਬ ਨੂੰ ਤੁਸੀਂ ਨਾ ਸਤਾਓ, ਨਾ ਸਤਾਓ। ਇਹ ਮੰਨ ਲਓ ਤੁਸੀਂ ਜ਼ਖਮ ਦੇ ਰਹੇ ਜੇ, ਜਦੋਂ ਸ਼ੇਰ ਜ਼ਖਮੀ ਹੋ ਜਾਂਦਾ ਨਾ, ਮੁੜ ਕੇ ਜਦੋਂ ਉਬਾਲ ਉੱਠਦਾ ਹੁੰਦਾ ਨਾ ਇਕੱਠਾ, ਤੇ ਸਾਰਾ ਕੁਝ ਧੂ ਕੇ ਲੈ ਜਾਂਦਾ ਹੁੰਦਾ। ਬਾਕੀ ਕੋਈ ਗੱਲ ਨਹੀਂ, ਅੱਜ ਮੰਨ ਲਓ ਜੇ ਖਾਲਸੇ ਦੇ ਇਹ ਹਾਲਾਤ ਨੇ ਤੇ ਇਹ ਹਾਲਾਤ ਸਦਾ ਨਹੀਂ ਰਹਿੰਦੇ ਹੁੰਦੇ। ਜੇ ਅੱਜ ਤੁਹਾਡਾ ਰਾਜ ਵਾ ਤੇ ਤੁਸੀਂ ਮੱਸੇ ਰੰਗੜ ਤੇ ਜਾਂ ਰੰਗੇ ਦੀ ਸੋਚ ਤੇ ਤੁਸੀਂ ਆ ਗਏ ਜੇ, ਤੇ ਸ਼ਰਮ ਨੂੰ ਕੋਈ ਮਾੜਾ ਮੋਟਾ ਹੱਥ ਫੇਰੋ। ਇਹ ਰਾਜ ਸਦਾ ਨਹੀਂ ਰਹਿੰਦੇ, ਇਹ ਕਿਸੇ ਦਿਨ ਮੌਤ ਤੁਹਾਡੀ ਵੀ ਆਉਣੀ ਆ ਤੇ ਰਾਜ ਕਿਸੇ ਦਿਨ ਖਾਲਸੇ ਦਾ ਵੀ ਆਉਣਾ ਵਾ। ਤੇ ਮੁੜ ਕੇ ਫਿਰ ਜਿੰਨੇ ਤੁਸੀਂ ਚੜ੍ਹਾਈ ਜਾਂਦੇ ਆ ਨਾ, ਤੇ ਉਹਦਾ ਵਿਆਜ ਸਮੇਤ ਜਦੋਂ ਮੋੜਾਂਗੇ ਤੇ ਮੁੜ ਕੇ ਔਖਾ ਹੋ ਜਾਣਾ ਕੰਮ। ਤੇ ਸ਼ਰਮ ਨੂੰ ਕੋਈ ਮਾੜੀ ਮੋਟੀ ਹੱਥ ਮਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਅੱਜ ਖੜੇ ਆ ਪਿੰਡ ਧੀਰਾ ਘਾਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਇੱਥੇ ਹੜ੍ਹਾਂ ਦੀ ਬਹੁਤ ਜ਼ਿਆਦਾ ਮਾਰ ਸੀਗੀ। ਤੁਸੀਂ ਵੇਖ ਸਕਦੇ ਜੇ ਵੀ ਇੱਥੇ ਆਪਣੇ ਕੋਲੇ ਨੌਂ ਕਿੱਲੇ ਜ਼ਮੀਨ ਸੀਗੀ। ਨੌਂ ਕਿੱਲਿਆਂ ਦੇ ਵਿੱਚੋਂ ਪੰਜ ਕਿੱਲਿਆਂ ਦਾ ਪਾੜ ਜਿਹੜਾ ਜ਼ਮੀਨ ਦੇ ਵਿਚਕਾਰ ਪੈ ਚੁੱਕਾ। ਦੋ ਕਿੱਲੇ ਇੱਧਰਲੇ ਪਾਸੇ ਤੇ ਦੋ ਕਿੱਲੇ ਉੱਧਰਲੇ ਪਾਸੇ ਹੋ ਗਈ ਆ। ਆਪਣਾ ਬੋਰ ਸੀਗਾ ਪਿੱਛੇ, ਤੇ ਉਹ ਵੀ ਮੰਨ ਲਓ ਹੁਣ ਉਸ ਜ਼ਮੀਨ ਨੂੰ ਕੋਈ ਸਿੰਚਾਈ ਦਾ ਸਾਧਨ ਵੀ ਨਹੀਂ ਰਿਹਾ। ਇਹ ਸਭ ਸਰਕਾਰਾਂ ਦੀ ਸੋਚੀ ਸਮਝੀ ਚਾਲ ਦੇ ਕਰਕੇ ਪਾਣੀ ਛੱਡਿਆ ਗਿਆ। ਦੋ ਹਜ਼ਾਰ ਤੇਈ ਦੇ ਵਿੱਚ ਵੀ ਇਸੇ ਪ੍ਰਕਾਰ ਪਾਣੀ ਛੱਡਿਆ ਗਿਆ। ਉਦੋਂ ਅਸੀਂ ਬਹੁਤ ਸਾਰਾ ਡੀਜ਼ਲ ਫੂਕ ਕੇ ਤੇ ਜ਼ਮੀਨਾਂ ਨੂੰ ਚਾਲੂ ਕੀਤਾ, ਤੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਉਦੋਂ ਵੀ ਜ਼ਿਆਦਾ ਨੁਕਸਾਨ ਹੋ ਗਿਆ। ਹੁਣ ਪੰਜ ਕਿੱਲੇ ਥਾਂ ਇੱਥੇ, ਹੁਣ ਮੰਨ ਲਓ ਇੰਨੀ ਮਿੱਟੀ ਅਸੀਂ ਲਿਆ ਨਹੀਂ ਸਕਦੇ ਕਦੋਂ ਕਿ ਇਹ ਪਾੜ ਨੂੰ ਪੂਰਾ ਕੀਤਾ ਜਾ ਸਕੇ। ਇਹ ਸਰਕਾਰਾਂ ਦੀ ਸੋਚੀ ਸਮਝੀ ਚਾਲ ਆ। ਜਦੋਂ ਡੈਮ ਬਣੇ ਹੋਏ ਆ, ਡੈਮਾਂ ਦੇ ਵਿੱਚ ਆਪਾਂ ਨੂੰ ਪਤਾ ਵੀ ਇੰਨਾ ਪਾਣੀ ਰਹਿ ਸਕਦਾ ਵਾ, ਉਹਦੀ ਪਹਿਲਾਂ ਹੀ ਕਪੈਸਿਟੀ ਆਪਾਂ ਖਾਲੀ ਕਿਉਂ ਨਹੀਂ ਕਰਦੇ?
ਇਹ ਤਾਂ ਮਾੜੀਆਂ ਸਰਕਾਰਾਂ, ਜੇ ਉੱਥੇ ਮੰਨ ਲਓ ਕੋਈ ਹੱਲ ਕਰਨਾ, ਬੀ ਬੀ ਐਮ ਬੀ ਵਾਲੇ ਜਿੰਨੇ ਵੀ ਅਧਿਕਾਰੀ ਹੈਗੇ ਆ, ਸਾਰਿਆਂ ਨੂੰ ਬਸਤੇ ਚੁਕਾ ਕੇ ਸਾਰਿਆਂ ਨੂੰ ਸਸਪੈਂਡ ਕਰਕੇ ਘਰੇ ਭੇਜਣਾ ਚਾਹੀਦਾ, ਅੱਗੇ ਤੋਂ ਜਿਹੜਾ ਕੋਈ ਹੱਲ ਹੋ ਸਕੇ। ਜੇ ਉਹਨਾਂ ਦਾ ਨਹੀਂ ਹੱਲ ਹੁੰਦਾ, ਸਾਨੂੰ ਦੱਸੋ, ਸਾਨੂੰ ਸਿੱਖ ਸੰਸਥਾਵਾਂ ਨੂੰ ਦੱਸੋ, ਉਹਨਾਂ ਨੂੰ ਅਸੀਂ ਬੰਦੇ ਵੀ ਆਪ ਲਾਵਾਂਗੇ, ਮੈਨੇਜ ਵੀ ਆਪ ਕਰਾਂਗੇ ਤੇ ਜਾਓ, ਸਾਡੀ ਗਰੰਟੀ ਆ ਵੀ ਕਦੀ ਹੜ੍ਹ ਨਹੀਂ ਆਉਣਗੇ। ਇਹ ਸਰਕਾਰਾਂ ਕਹਿੰਦੀਆਂ ਨਾ ਸਾਡੇ ਤੋਂ ਮੰਨ ਲਓ ਮੈਨੇਜ ਨਹੀਂ ਹੋ ਰਿਹਾ, ਉੱਥੇ ਪਾਣੀ ਜ਼ਿਆਦਾ ਹੋ ਗਿਆ, ਫਲਾਂ ਧੜਿੰਗ, ਇਹੋ ਜਿਹਾ ਕੁਛ ਨਹੀਂ ਹੁੰਦਾ। ਦੂਜੀ ਗੱਲ, ਜੇ ਮੰਨ ਲਓ ਇੱਥੇ ਆਪਾਂ ਹੱਲ ਕਰਨਾ ਚਾਹੀਏ, ਜਿਹੜਾ ਸੋਲਾਂ ਸੌ ਕਰੋੜ ਲੋਕਾਂ ਨੂੰ ਮੁਆਵਜ਼ਾ ਦਿੱਤਾ ਗਿਆ, ਮੁਆਵਜ਼ੇ ਦੇ ਪਹਿਲਾਂ ਮੈਂ ਦੱਸਾਂ ਤੁਹਾਨੂੰ ਵੀ ਵੀਹ ਵੀਹ ਹਜ਼ਾਰ ਰੁਪਈਆ ਮੁਆਵਜ਼ਾ ਦਿੱਤਾ ਪਿਆ। ਸਾਡਾ ਲੱਖ ਲੱਖ ਰੁਪਈਏ ਦਾ ਝੋਨੇ ਦਾ ਨੁਕਸਾਨ ਹੋ ਗਿਆ। ਸੱਤਰ ਪਝੱਤਰ ਹਜ਼ਾਰ ਦਾ ਝੋਨਾ ਹੁੰਦਾ ਕਿੱਲੇ ਦੇ ਵਿੱਚੋਂ, ਵੀਹ ਪੱਚੀ ਹਜ਼ਾਰ ਰੁਪਈਆ ਉੱਤੇ ਖਰਚਾ ਆ ਜਾਂਦਾ। ਲੱਖ ਰੁਪਈਆ ਨੁਕਸਾਨ ਤਾਂ ਪਹਿਲਾਂ ਹੀ ਹੋ ਚੁੱਕਾ ਵਾ ਤੇ ਉਹ ਵੀਹ ਹਜ਼ਾਰ ਰੁਪਈਆ ਸਰਕਾਰ ਨੇ ਦੇ ਦਿੱਤਾ। ਹੁਣ ਮੰਨ ਲਓ ਇਹ 'ਤੇ ਘੱਟੋ ਘੱਟ ਵੀ ਅਸੀਂ ਢਾਈ ਕਿੱਲੇ ਥਾਂ ਉੱਥੇ ਪੱਧਰ ਕੀਤਾ, ਰੇਤਾ ਚੁੱਕੀ ਉਹਦੇ ਵਿੱਚੋਂ, ਉਹ 'ਤੇ ਨੌ ਸੌ ਲੀਟਰ ਡੀਜ਼ਲ ਜਿਹੜਾ ਫੂਕਿਆ ਗਿਆ ਵਾ। ਤੁਸੀਂ ਸੰਗਤ ਜੀ ਆਪ ਹਿਸਾਬ ਲਾਓ ਵੀ ਢਾਈਆਂ ਕਿੱਲਿਆਂ ਦੇ ਵਿੱਚੋਂ ਕਣਕ ਕਿੰਨੇ ਦੀ ਹੋਊਗੀ ਤੇ ਨੌ ਸੌ ਲੀਟਰ ਕਿੰਨੇ ਦਾ ਬਣਦਾ ਵਾ, ਤੁਸੀਂ ਆਪ ਹਿਸਾਬ ਕਿਤਾਬ ਲਾ ਲਿਓ। ਇਹ ਸਰਕਾਰਾਂ ਦੀ ਸੋਚੀ ਸਮਝੀ ਸਾਜ਼ਿਸ਼ ਵਾ, ਉਹਦੇ ਤਹਿਤ ਪਾਣੀ ਛੱਡਿਆ ਜਾਂਦਾ ਵੀ ਅਸੀਂ ਪੰਜਾਬ ਨੂੰ ਡੋਬੀਏ ਤੇ ਇਹਨਾਂ ਨੂੰ ਮੰਨ ਲਓ ਨੀਵੇਂ ਕਰੀਏ, ਆਰਥਿਕ ਪੱਖੋਂ ਕਮਜ਼ੋਰ ਕਰੀਏ, ਇਹ ਸਾਡੇ ਅੱਗੇ ਝੁਕਣ। ਪਰ ਇਹ ਕੋਈ ਗਲ ਆਪਣੀ ਜਿਹੜੀ ਦਿਲ ਦੀ ਆਪਣੀ ਗਲਤਫਹਿਮੀ ਹੈ ਨਾ, ਜਿਹੜੀ ਤੁਹਾਡੇ ਵਹਿਮ ਪੈ ਗਿਆ ਵਾ, ਉਹ ਕੱਢ ਦਿਓ। ਇਹ ਝੁਕਣ ਝੁਕਣ ਵਾਲਾ ਪੰਜਾਬ ਹੈ ਨਹੀਂ ਆ। ਬਾਕੀ ਇਹ ਮੈਂ ਤਾਂ ਕਹਿੰਦਾ ਵੀ ਹੁਣ ਇਹ ਕਹਿੰਦੇ ਆ ਵੀ ਖਾਲਿਸਤਾਨ ਮੰਗਦੇ ਆ, ਅਸੀਂ ਐਸ ਕਰਕੇ ਖਾਲਿਸਤਾਨ ਮੰਗਦੇ ਆ। ਜੇ ਸਾਡਾ ਰਾਜ ਹੁੰਦਾ ਨਾ ਤੇ ਆ ਬੀ ਬੀ ਐਮ ਬੀ ਵਾਲੇ ਮੂਦਦੇ ਫਿਰਦੇ ਤੇ ਉਹ ਆਪਣੇ ਆਪ ਹੀ ਉਹਨਾਂ ਨੇ ਮੈਨੇਜ ਕਰਨਾ ਸੀ ਸਾਰਾ ਵੀ ਭਾਈ ਅਗਲੇ ਪਾਸੇ ਇੰਨਾ ਨੁਕਸਾਨ ਹੋ ਜਾਊਗਾ। ਪਹਿਲਾਂ ਇਹਨਾਂ ਨੇ ਪੰਗਾ ਪਾ ਛੱਡਿਆ ਵੀ ਅਸੀਂ ਪਾਕਿਸਤਾਨ ਨੂੰ ਪਾਣੀ ਨਹੀਂ ਛੱਡਣਾ। ਪਾਕਿਸਤਾਨ ਹੁਣ ਪਾਣੀ ਪਾਕਿਸਤਾਨ ਨੂੰ ਪਾਣੀ ਰੋਕ ਲਿਆ, ਹੁਣ ਰੋਕ ਲੈਂਦੇ ਉੱਥੇ ਹਰੀਕੇ ਜਾਂ ਪਿੱਛੇ ਜੇ ਕਿਤੇ ਜਾ ਕੇ ਉਹ ਬੰਨ੍ਹ ਬਣਾ ਲੈਂਦੇ ਹੋ, ਉੱਥੇ ਪਰਾਂ ਨੂੰ ਲੈ ਜਾਓ ਪਾਣੀ। ਬੰਦਾ ਪੁੱਛੇ, ਜਦੋਂ ਪੰਜਾਬ ਨੂੰ ਲੋੜ ਆ ਪਾਣੀ ਦੀ, ਉਦੋਂ ਤੁਸੀਂ ਪੰਜਾਬ ਨੂੰ ਪਾਣੀ ਦੇਣਾ ਨਹੀਂ ਆ, ਤੇ ਹੁਣ ਜਦੋਂ ਮੰਨ ਲਓ ਡੋਬਣਾ ਹੁੰਦਾ ਉਦੋਂ ਪੰਜਾਬ ਨੂੰ ਪਾਣੀ ਛੱਡ ਦਿੰਦੇ ਜੇ। ਦਿਮਾਗ ਹਿੱਲਿਆ ਸਰਕਾਰਾਂ ਦਾ ਨਾ। ਪੰਜਾਬ ਸਰਕਾਰ ਤੇ ਅਸਲੋਂ ਹੱਥ ਟੋਕਾ ਬਣ ਗਈ ਦਿੱਲੀ ਦਾ, ਉਸ ਦੇ ਪੱਲੇ ਹੀ ਕੱਖ ਨਹੀਂ ਆ, ਸਿਰਫ ਇਸ਼ਤਿਹਾਰ ਲਾਉਣੇ ਆ ਤੇ ਝੂਠ ਬੋਲਣਾ ਵਾ, ਸ਼ਰਾਬ ਪੀਣੀ ਆ, ਹੋਰ ਕੁਛ ਕੰਮ ਨਹੀਂ ਹੈਗਾ ਇਹਦਾ ਮੁੱਖ ਮੰਤਰੀ ਦਾ। ਜਮਾਂ ਛੁੱਟੀ ਬੰਦਾ ਅਸਲੋਂ। ਪਹਿਲਾਂ ਤਾਂ ਬਣਿਆ ਬਣਿਆ ਅਸੀਂ ਕਿਹਾ ਵੀ ਚਲੋ ਕੋਈ ਬਦਲਾਅ ਮਾੜਾ ਮੋਟਾ ਆਊਗਾ, ਕੋਈ ਵਾਹਵਾ ਗੱਲਬਾਤ ਬਣੂਗੀ, ਪਰ ਇੱਕ ਪਰਸੈਂਟ ਦਾ ਬੰਦਾ ਨਹੀਂ ਇਹ ਨਿਕਲਿਆ। ਹੁਣ ਤਾਂ ਉਹ ਡਰਦਾ ਫਿਰਦਾ ਉਹ ਦਿੱਲੀ ਸਰਕਾਰ ਤੋਂ, ਕੁਛ ਇਹਦੇ ਪੱਲੇ ਨਹੀਂ ਆ। ਸਾਡੇ ਮੰਨ ਲਓ ਜਿਹੜੇ ਕੋਈ ਮੰਨ ਲਓ ਚੰਗਾ ਇੱਥੇ ਕੰਮ ਕਰਦਾ ਵਾ, ਉਹਨਾਂ ਬੰਦਿਆਂ ਨੂੰ ਜੇਲ੍ਹਾਂ 'ਚ ਡੱਕ ਦਿੰਦੇ ਆ ਇਹ, ਤੇ ਇਹ ਆਪ ਬਣੇ ਫਿਰਦੇ ਆ ਜਿਹੜੇ ਸ਼ਰਾਬ ਪੀਣ ਵਾਲੇ ਮੁੱਖ ਮੰਤਰੀ ਬਣੇ ਫਿਰਦੇ ਆ। ਇਹ ਸੋਚੀ ਸਮਝੀ ਚਾਲ ਦੇ ਤਹਿਤ ਪਾਣੀ ਛੱਡਿਆ ਜਾਂਦਾ, ਪੰਜਾਬ ਨੂੰ ਡੋਬਿਆ ਜਾਂਦਾ। ਇਹ ਅਸਲ ਦੇ ਵਿੱਚ ਅਸੀਂ ਕਹਿੰਦੇ ਆ ਵੀ ਪੰਜਾਬ ਨੂੰ ਤੁਸੀਂ ਨਾ ਸਤਾਓ, ਨਾ ਸਤਾਓ।
ਇਹ ਮੰਨ ਲਓ ਤੁਸੀਂ ਜ਼ਖਮ ਦੇ ਰਹੇ ਜੇ, ਜਦੋਂ ਸ਼ੇਰ ਜ਼ਖਮੀ ਹੋ ਜਾਂਦਾ ਨਾ, ਮੁੜ ਕੇ ਜਦੋਂ ਉਬਾਲ ਉੱਠਦਾ ਹੁੰਦਾ ਨਾ ਇਕੱਠਾ, ਤੇ ਸਾਰਾ ਕੁਝ ਧੂ ਕੇ ਲੈ ਜਾਂਦਾ ਹੁੰਦਾ। ਤੇ ਤੁਸੀਂ ਸ਼ਰਮ ਕਰੋ ਕੋਈ ਮਾੜੀ ਮੋਟੀ। ਇਹ ਖਾਲਸੇ ਨੇ ਹਮੇਸ਼ਾ ਹਿੰਦੁਸਤਾਨ ਦੀ ਜਾਂ ਭਾਰਤ ਜਿਹਨੂੰ ਕਹਿ ਦਿੰਦੇ ਅੱਜ ਕੱਲ੍ਹ ਇੰਡੀਆ, ਉਹਦੀ ਹਮੇਸ਼ਾ ਰੱਖਿਆ ਕੀਤੀ ਆ। ਤੇ ਜੇ ਤੁਸੀਂ ਖਾਲਸੇ ਨੂੰ ਤੰਗ ਕਰਦੇ ਨਾ, ਤੇ ਕਿਸੇ ਦਿਨ ਨੂੰ ਇਹਦਾ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ। ਤੇ ਜਿਹੜਾ ਬੀ ਬੀ ਐਮ ਬੀ ਦਾ ਚੇਅਰਪਰਸਨ, ਉਹਨੂੰ ਵੀ ਖਮਿਆਜਾ ਕਿਸੇ ਦਿਨ ਨੂੰ ਭੁਗਤਣਾ ਹੀ ਪੈਣਾ ਵਾ, ਕਿਉਂਕਿ ਇਹ ਜਾਣ ਕੇ ਭਾਵੇਂ ਦੀ ਉਹ ਸਰਕਾਰਾਂ ਦਾ ਹੱਥ ਠੋਕਾ ਬਣਿਆ ਜਾਂ ਉਹਦੀ ਆਪ ਦੀ ਸਾਜ਼ਿਸ਼ ਸੀਗੀ, ਉਹਨੇ ਜਿਸ ਜਿਸ ਹਿਸਾਬ ਨਾਲ ਪਾਣੀ ਛੱਡਿਆ ਵਾ, ਇਹ ਉਹਨੂੰ ਭੁਗਤਣਾ ਪਊਗਾ। ਜੇ ਇੱਥੇ ਨਹੀਂ ਭੁਗਤਣਾ ਪਿਆ ਤਾਂ ਕੋਈ ਗੱਲ ਨਹੀਂ, ਉੱਤੇ ਮੰਨ ਲਓ ਮਾਲਕ ਤਾਂ ਬੈਠਾ ਨਾ, ਉਹਦੇ ਹੱਥ ਫੈਸਲਾ ਤਾਂ ਹੋਊਗਾ ਹੀ। ਬਾਕੀ ਕੋਈ ਗੱਲ ਨਹੀਂ, ਅੱਜ ਮੰਨ ਲਓ ਜੇ ਖਾਲਸੇ ਦੇ ਇਹ ਹਾਲਾਤ ਨੇ ਤੇ ਇਹ ਹਾਲਾਤ ਸਦਾ ਨਹੀਂ ਰਹਿੰਦੇ ਹੁੰਦੇ। ਜੇ ਅੱਜ ਤੁਹਾਡਾ ਰਾਜ ਵਾ ਤੇ ਤੁਸੀਂ ਮੱਸੇ ਰੰਗੜ ਤੇ ਜਾਂ ਰੰਗੇ ਦੀ ਸੋਚ ਤੇ ਤੁਸੀਂ ਆ ਗਏ ਜੇ, ਤੇ ਸ਼ਰਮ ਨੂੰ ਕੋਈ ਮਾੜਾ ਮੋਟਾ ਹੱਥ ਫੇਰੋ। ਇਹ ਰਾਜ ਸਦਾ ਨਹੀਂ ਰਹਿੰਦੇ, ਇਹ ਕਿਸੇ ਦਿਨ ਮੌਤ ਤੁਹਾਡੀ ਵੀ ਆਉਣੀ ਆ ਤੇ ਰਾਜ ਕਿਸੇ ਦਿਨ ਖਾਲਸੇ ਦਾ ਵੀ ਆਉਣਾ ਵਾ। ਤੇ ਮੁੜ ਕੇ ਫਿਰ ਜਿੰਨੇ ਤੁਸੀਂ ਚੜ੍ਹਾਈ ਜਾਂਦੇ ਆ ਨਾ, ਤੇ ਉਹਦਾ ਵਿਆਜ ਸਮੇਤ ਜਦੋਂ ਮੋੜਾਂਗੇ ਤੇ ਮੁੜ ਕੇ ਔਖਾ ਹੋ ਜਾਣਾ ਕੰਮ। ਤੇ ਸ਼ਰਮ ਨੂੰ ਕੋਈ ਮਾੜੀ ਮੋਟੀ ਹੱਥ ਮਾਰੋ। ਤੇ ਸਰਕਾਰ ਤਾਂ ਜਮਾਂ ਛੁੱਟੀ ਆ, ਸਰਕਾਰ ਨੇ ਵੀਹ ਹਜ਼ਾਰ ਦਿੱਤਾ। ਮੰਨ ਲਓ ਐਸ ਜ਼ਮੀਨ ਤੇ ਜੇ ਆਪਾਂ ਨੂੰ ਸੈੱਟ ਕਰੀਏ ਨਾ, ਘੱਟੋ ਘੱਟ ਵੀ ਦੋ ਢਾਈ ਲੱਖ ਰੁਪਈਆ ਕਿੱਲੇ ਕਿਤੇ ਖਰਚਾ ਆ ਸਕਦਾ ਵਾ। ਜੇ ਇਹਨੂੰ ਮੰਨ ਲਓ ਆਪਾਂ ਸੈੱਟ ਕਰਨਾ ਹੋਵੇ, ਪਾਸਿਓਂ ਮਿੱਟੀ ਲਿਆ ਕੇ ਵਿੱਚ ਪਾਉਣੀ ਹੋਵੇ, ਪਾ ਕੇ ਪੂਰ ਕੇ ਮੰਨ ਲਓ ਇਹਨੂੰ ਪੱਧਰ ਕਰਨਾ ਹੋਵੇ, ਢਾਈ ਢਾਈ ਲੱਖ ਰੁਪਈਆ ਇੱਕ ਕਿੱਲੇ ਦਾ ਖਰਚਾ ਆ ਜਾਣਾ। ਮੰਨ ਲਓ ਇੰਨਾ ਡੀਜ਼ਲ ਤੇ ਇੰਨਾ ਮੰਨ ਲਓ ਜੇਸੀਬੀਆਂ ਟਰਾਲੀਆਂ ਵਗੈਰਾ ਲਾਉਣੀਆਂ ਪੈਣਗੀਆਂ, ਇੰਨੀ ਮਿੱਟੀ ਪਹਿਲੀ ਗੱਲ ਤਾਂ ਲੱਭਣੀ ਨਹੀਂ ਕਿਸੇ ਪਾਸਿਓਂ। ਤੇ ਸਰਕਾਰ ਦਾ ਛੁੱਟੀ ਆ, ਵੀਹ ਹਜ਼ਾਰ ਰੁਪਈਆ ਦੇ ਕੇ ਪੱਲਾ ਝੜ ਗਿਆ ਉਹਦਾ। ਮੰਨ ਲਓ ਬਹੁਤ ਲੁੱਡੀਆਂ ਮਾਰਦਾ, ਵੀਹ ਹਜ਼ਾਰ ਦਿੱਤਾ ਮੈਂ ਬਹੁਤ ਕੁਛ ਕਰਤਾ। ਤੁਸੀਂ ਉਹਨੂੰ ਚਲਾ ਨਹੀਂ ਰਹੇ, ਮੈਨੇਜ ਨਹੀਂ ਕਰ ਰਹੇ ਚੰਗੀ ਤਰ੍ਹਾਂ। ਇਹ ਕਹਿੰਦੇ ਸਾਡੇ ਕੋਲ ਖਜ਼ਾਨਾ ਖਾਲੀ ਆ, ਸਾਡੇ ਕੋਲ ਹੈਗਾ ਕੱਖ ਨਹੀਂ। ਤੁਸੀਂ ਐਂ ਕਰੋ, ਤੁਸੀਂ ਕਹਿੰਦੇ ਪੰਜ ਸਾਲ ਹੋ ਗਏ ਸਾਨੂੰ, ਅਸੀਂ ਸਿੱਧੇ ਹੀ ਨਹੀਂ ਹੋ ਸਕੇ, ਸਾਨੂੰ ਅਜੇ ਪੰਜਾਬ ਦਾ ਪਤਾ ਨਹੀਂ ਲੱਗਿਆ ਕੀ ਕਰਨਾ। ਮੈਂ ਦਾਅਵੇ ਨਾਲ ਗੱਲ ਕਰਦਾ, ਕੋਈ ਸਿੰਘ ਸਰਦਾਰ ਨੂੰ ਕਿਸੇ ਚੰਗੇ ਨੂੰ ਨਾ ਛੇ ਮਹੀਨੇ ਵਾਸਤੇ ਫੁੱਲ ਪਾਵਰ ਦੇ ਦਿਓ, ਛੇ ਮਹੀਨੇ ਵਾਸਤੇ ਤਾਂ ਪੰਜਾਬ ਦਾ ਦੇ। ਤੁਸੀਂ ਨਾ ਸਾਡੇ ਤੋਂ ਸੂਤਰ ਨਹੀਂ ਆਉਂਦਾ, ਸਾਡੇ ਤੋਂ ਨਸ਼ੇ ਨਹੀਂ ਬੰਦ ਹੁੰਦੇ, ਸਾਡੇ ਤੋਂ ਭ੍ਰਿਸ਼ਟਾਚਾਰ ਨਹੀਂ ਬੰਦ ਹੁੰਦਾ, ਅਸੀਂ ਕਰੀਏ ਕੀ, ਸਾਨੂੰ ਤਾਂ ਪਤਾ ਨਹੀਂ ਲੱਗਣ ਡਿਆ। ਮੈਂ ਕਹਿੰਦਾ ਛੇ ਮਹੀਨੇ ਦੇ ਦਿਓ, ਸਿਰਫ ਸਿਰਫ ਛੇ ਮਹੀਨੇ। ਛੇਆਂ ਮਹੀਨਿਆਂ ਦੇ ਵਿੱਚ ਵਿੱਚ ਨਾ ਕੰਟਰੋਲ ਹੋਇਆ ਨਾ, ਤੇ ਭਾਵੇਂ ਮੇਰੀ ਧੌਣ ਲਾ ਦਿਓ ਜੇ, ਭਾਵੇਂ ਸਿੰਘ ਸਰਦਾਰ ਕੋਈ ਵੀ ਬਣਾ ਦਿਓ, ਚੰਗਾ ਹੋਵੇ ਮੰਨ ਲਓ ਚੜ੍ਹਦੀ ਕਲਾ ਵਾਲਾ ਸਿੰਘ, ਤੇ ਉਹਨੂੰ ਬਹਾ ਦਿਓ, ਤੇ ਪਾਵਰ ਉਹਦੇ ਕੋਲੇ ਫੁੱਲ ਹੋਣੀ ਚਾਹੀਦੀ ਆ। ਜਾਂ ਛੇਆਂ ਮਹੀਨਿਆਂ ਦੇ ਵਿੱਚ ਵਿੱਚ ਸਾਰਾ ਕੰਟਰੋਲ ਸਾਰਾ ਸੈੱਟ ਕਰਕੇ ਨਾ ਤੁਹਾਨੂੰ ਵਿਖਾਵੇ, ਤੇ ਮੈਨੂੰ ਨੀਵੇਂ ਥਾਂ ਤੇ ਬਹਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।